ਤਾਂ ਬੀਤੇ ਦਿਨੀ ਰਾਧਾ ਸੁਆਮੀ ਡੇਰੇ ਦੀ ਗੱਦੀ ਨੂੰ ਲੈ ਕੇ ਜੋ ਖੁਲਾਸਾ ਹੋਇਆ, ਉਸ ਤੋਂ ਬਾਅਦ ਸ਼ਾਮ ਨੂੰ ਸਪਸ਼ਟੀਕਰਨ ਆਉਂਦਾ। ਰਾਧਾ ਸੁਆਮੀ ਡੇਰੇ ਬਿਆਸ ਦੇ ਜਿਹੜੇ ਪ੍ਰਬੰਧਕ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਜਿਹਾ ਨਹੀਂ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਹੁਣ ਕੋਈ ਵੀ ਅਹੁਦਾ ਨਹੀਂ ਸੰਭਾਲਣਗੇ, ਉਹ ਤਾਂ ਰਹਿਣਗੇ ਹੀ ਗੁਰੂ, ਪਰ ਉਹਨਾਂ ਦੇ ਨਾਲ ਨਾਲ ਜਿਹੜਾ ਆਉਣ ਵਾਲਾ ਅਧਿਕਾਰੀ ਹੈ ਉਹ ਉਹਨਾਂ ਨੇ ਚੁਣਿਆ, ਆਉਣ ਵਾਲੇ ਗੁਰੂ ਚੁਣੇ ਨੇ, ਤਾਂ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਜੋ ਨਵੇਂ ਗੁਰੂ ਨੇ ਉਹ ਨਾਲ ਰਹਿਣਗੇ, ਉਹ ਬਾਬਾ ਜੀ ਦਾ ਸਾਥ ਨਿਭਾਉਣਗੇ, ਸਟੇਜਾਂ ਤੇ ਵੀ ਨਾਲ ਬਹਿਣਗੇ, ਪਰ ਹਾਲੇ ਤੱਕ ਸਾਰੀ ਜ਼ਿੰਮੇਵਾਰੀ ਖੁਦ ਗੁਰਿੰਦਰ ਸਿੰਘ ਢਿੱਲੋਂ ਹੋਣੀ ਹੀ ਸੰਭਾਲਣਗੇ, ਜੋ ਕਿ ਮੌਜੂਦਾ ਮੁਖੀ ਨੇ ਡੇਰਾ ਬਿਆਸ ਦੇ। ਤਾਂ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਕੁਝ ਕਨਫਿਊਜ਼ਨ ਹੋ ਗਈ ਸੀ। ਜੋ ਡੇਰੇ ਨੂੰ ਮੰਨਣ ਵਾਲੇ ਨੇ, ਜੋ ਸੰਗਤਾਂ ਨੇ, ਉਹ ਅੱਜ ਉਦੋਂ ਭਾਵੁਕ ਹੋ ਗਈਆਂ, ਢਾਹਾਂ ਮਾਰ ਕੇ ਰੋਣ ਲੱਗੇ। ਅਜਿਹੀ ਜਾਣਕਾਰੀ ਡੇਰੇ ਦੇ ਵਿੱਚੋਂ ਸਾਹਮਣੇ ਆਈ, ਤਸਵੀਰਾਂ ਕੁਝ ਸਾਹਮਣੇ ਆਈਆਂ ਕਿ ਜਦੋਂ ਸਟੇਜ ਤੇ ਪਰਦਾ ਹਟਦਾ ਹੈ ਤਾਂ ਪਹਿਲਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਦੇਖ ਕੇ ਜਨਤਾ ਭਾਵੁਕ ਹੋ ਜਾਂਦੀ ਹੈ, ਸੰਗਤ ਢਾਹਾਂ ਮਾਰ ਕੇ ਰੋਣ ਲੱਗੀ ਕਿ ਉਹਨਾਂ ਦੇ ਬਾਬਾ ਜੀ ਉੱਥੇ ਮੌਜੂਦ ਨੇ, ਕਿਉਂਕਿ ਬਹੁਤ ਸਾਰਿਆਂ ਨੂੰ ਐਂ ਲੱਗਿਆ ਸੀ ਕਿ ਸ਼ਾਇਦ ਹੁਣ ਤੋਂ ਸਤਸੰਗ ਨਵੇਂ ਚੁਣੇ ਗਏ ਬਾਬਾ ਜੀ ਹੀ ਕਰਨਗੇ, ਪਰ ਦੂਜੀ ਵਾਰ ਜਦੋਂ ਪਰਦਾ ਖੁੱਲ੍ਹਦਾ ਹੈ ਤਾਂ ਫਿਰ ਉਦੋਂ ਜਿਹੜਾ ਕੀ ਹੈ, ਤਾਂ ਫਿਰ ਜਿਹੜਾ ਕੀ ਹੈ ਨਵੇਂ ਚੁਣੇ ਗਏ ਬਾਬਾ ਜੀ ਜਸਦੀਪ ਸਿੰਘ ਗਿੱਲ ਸਟੇਜ ਤੇ ਆਉਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਗੁਰਿੰਦਰ ਸਿੰਘ ਢਿੱਲੋਂ ਜਸਦੀਪ ਸਿੰਘ ਗਿੱਲ ਹੋਣਾ ਦੀ ਪਿੱਠ ਥਾਪੜਦੇ ਨੇ, ਉਹਨਾਂ ਦੀ ਪਿੱਠ ਤੇ ਹੱਥ ਰੱਖਦੇ ਨੇ ਤੇ ਸੰਗਤਾਂ ਦੇ ਰੂਬਰੂ ਕਰਾਉਂਦੇ ਨੇ ਤੇ ਉੱਥੇ ਹੀ ਜਨਤਾ ਫਿਰ ਢਾਹਾਂ ਮਾਰ ਕੇ ਰੋਣ ਲੱਗਦੀ ਹੈ। ਤਾਂ ਡੇਰੇ ਦੇ ਮੰਨਣ ਵਾਲਿਆਂ ਦੇ ਵਿੱਚ ਵੀ ਇਸ ਵੇਲੇ ਬਹੁਤ ਸਾਰੇ ਭਾਵ ਚੱਲ ਰਹੇ ਨੇ। ਤੁਸੀਂ ਵੀ ਜ਼ਰੂਰ ਕਮੈਂਟ ਸੈਕਸ਼ਨ 'ਚ ਦੱਸੋ, ਕਿਉਂਕਿ ਚਰਚਾਵਾਂ ਬਹੁਤ ਛਿੜ ਗਈਆਂ ਕਿ ਜੋ ਜਿਸ ਤਰੀਕੇ ਡੇਰੇ ਦੀ ਮਾਨਤਾ ਜਾਂ ਡੇਰੇ ਦੇ ਮੰਨਣ ਵਾਲਿਆਂ ਦਾ ਜੋ ਮਨ ਜਿਹੜਾ ਜੁੜਿਆ ਹੋਇਆ ਸੀ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ ਨਾਲ, ਉਹ ਇੱਕ ਨਵੇਂ ਚਿਹਰੇ ਦੇ ਨਾਲ ਅਚਾਨਕ ਕਿਵੇਂ ਜੁੜ ਪਾਏਗਾ। ਕੁਝ ਲੋਕ ਇਸ ਉੱਤੇ ਟਿੱਪਣੀਆਂ ਵੀ ਕਰਨ ਲੱਗੇ ਕਿ ਇੱਕ ਵਪਾਰੀ ਨੂੰ ਚੁਣ ਲਿਆ ਗਿਆ ਡੇਰੇ ਦੇ ਵਪਾਰ ਨੂੰ ਚਲਾਉਣ ਵਾਸਤੇ, ਅਜਿਹੀਆਂ ਟਿੱਪਣੀਆਂ ਵੀ ਹੋਈਆਂ। ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਦੱਸੋ। ਪਰ ਅੱਜ ਢਾਹਾਂ ਮਾਰਦੀ ਨਜ਼ਰ ਆਈ ਰਾਧਾ ਸੁਆਮੀ ਡੇਰਾ ਬਿਆਸ ਦੀ ਸੰਗਤ ਜਦੋਂ ਪਰਦਾ ਹਟਦਾ ਹੈ ਤੇ ਸਟੇਜ ਉੱਤੇ ਗੁਰਿੰਦਰ ਸਿੰਘ ਢਿੱਲੋਂ ਨਜ਼ਰ ਆਉਂਦੇ ਨੇ, ਫਿਰ ਦੂਜੀ ਵਾਰ ਦੁਬਾਰਾ ਪਰਦਾ ਹਟਦਾ ਤਾਂ ਜਸਦੀਪ ਸਿੰਘ ਗਿੱਲ ਨਜ਼ਰ ਆਉਂਦੇ ਨੇ ਤੇ ਬਾਬਾ ਜੀ ਗੁਰਿੰਦਰ ਸਿੰਘ ਢਿੱਲੋਂ ਹੱਥ ਰੱਖਦੇ ਨੇ, ਪਿੱਠ ਥਾਪੜਦੇ ਨੇ ਜਸਦੀਪ ਸਿੰਘ ਗਿੱਲ ਹੋਣਾ ਦੀ। ਤਾਂ ਬੀਤੇ ਦਿਨੀ ਰਾਧਾ ਸੁਆਮੀ ਡੇਰੇ ਦੀ ਗੱਦੀ ਨੂੰ ਲੈ ਕੇ ਜੋ ਖੁਲਾਸਾ ਹੋਇਆ, ਉਸ ਤੋਂ ਬਾਅਦ ਸ਼ਾਮ ਨੂੰ ਸਪਸ਼ਟੀਕਰਨ ਆਉਂਦਾ। ਰਾਧਾ ਸੁਆਮੀ ਡੇਰੇ ਬਿਆਸ ਦੇ ਜਿਹੜੇ ਪ੍ਰਬੰਧਕ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਜਿਹਾ ਨਹੀਂ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਹੁਣ ਕੋਈ ਵੀ ਅਹੁਦਾ ਨਹੀਂ ਸੰਭਾਲਣਗੇ, ਉਹ ਤਾਂ ਰਹਿਣਗੇ ਹੀ ਗੁਰੂ, ਪਰ ਉਹਨਾਂ ਦੇ ਨਾਲ ਨਾਲ ਜਿਹੜਾ ਆਉਣ ਵਾਲਾ ਅਧਿਕਾਰੀ ਹੈ ਉਹ ਉਹਨਾਂ ਨੇ ਚੁਣਿਆ, ਆਉਣ ਵਾਲੇ ਗੁਰੂ ਚੁਣੇ ਨੇ, ਤਾਂ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਜੋ ਨਵੇਂ ਗੁਰੂ ਨੇ ਉਹ ਨਾਲ ਰਹਿਣਗੇ, ਉਹ ਬਾਬਾ ਜੀ ਦਾ ਸਾਥ ਨਿਭਾਉਣਗੇ, ਸਟੇਜਾਂ ਤੇ ਵੀ ਨਾਲ ਬਹਿਣਗੇ, ਪਰ ਹਾਲੇ ਤੱਕ ਸਾਰੀ ਜ਼ਿੰਮੇਵਾਰੀ ਖੁਦ ਗੁਰਿੰਦਰ ਸਿੰਘ ਢਿੱਲੋਂ ਹੋਣੀ ਹੀ ਸੰਭਾਲਣਗੇ, ਜੋ ਕਿ ਮੌਜੂਦਾ ਮੁਖੀ ਨੇ ਡੇਰਾ ਬਿਆਸ ਦੇ। ਤਾਂ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਕੁਝ ਕਨਫਿਊਜ਼ਨ ਹੋ ਗਈ ਸੀ। ਜੋ ਡੇਰੇ ਨੂੰ ਮੰਨਣ ਵਾਲੇ ਨੇ, ਜੋ ਸੰਗਤਾਂ ਨੇ, ਉਹ ਅੱਜ ਉਦੋਂ ਭਾਵੁਕ ਹੋ ਗਈਆਂ, ਢਾਹਾਂ ਮਾਰ ਕੇ ਰੋਣ ਲੱਗੇ। ਅਜਿਹੀ ਜਾਣਕਾਰੀ ਡੇਰੇ ਦੇ ਵਿੱਚੋਂ ਸਾਹਮਣੇ ਆਈ, ਤਸਵੀਰਾਂ ਕੁਝ ਸਾਹਮਣੇ ਆਈਆਂ ਕਿ ਜਦੋਂ ਸਟੇਜ ਤੇ ਪਰਦਾ ਹਟਦਾ ਹੈ ਤਾਂ ਪਹਿਲਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਦੇਖ ਕੇ ਜਨਤਾ ਭਾਵੁਕ ਹੋ ਜਾਂਦੀ ਹੈ, ਸੰਗਤ ਢਾਹਾਂ ਮਾਰ ਕੇ ਰੋਣ ਲੱਗੀ ਕਿ ਉਹਨਾਂ ਦੇ ਬਾਬਾ ਜੀ ਉੱਥੇ ਮੌਜੂਦ ਨੇ, ਕਿਉਂਕਿ ਬਹੁਤ ਸਾਰਿਆਂ ਨੂੰ ਐਂ ਲੱਗਿਆ ਸੀ ਕਿ ਸ਼ਾਇਦ ਹੁਣ ਤੋਂ ਸਤਸੰਗ ਨਵੇਂ ਚੁਣੇ ਗਏ ਬਾਬਾ ਜੀ ਹੀ ਕਰਨਗੇ। ਪਰ ਦੂਜੀ ਵਾਰ ਜਦੋਂ ਪਰਦਾ ਖੁੱਲ੍ਹਦਾ ਹੈ ਤਾਂ ਫਿਰ ਉਦੋਂ ਜਿਹੜਾ ਕੀ ਹੈ ਨਵੇਂ ਚੁਣੇ ਗਏ ਬਾਬਾ ਜੀ ਜਸਦੀਪ ਸਿੰਘ ਗਿੱਲ ਸਟੇਜ ਤੇ ਆਉਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਗੁਰਿੰਦਰ ਸਿੰਘ ਢਿੱਲੋਂ ਜਸਦੀਪ ਸਿੰਘ ਗਿੱਲ ਹੋਣਾਂ ਦੀ ਪਿੱਠ ਥਾਪੜਦੇ ਨੇ, ਉਹਨਾਂ ਦੀ ਪਿੱਠ ਤੇ ਹੱਥ ਰੱਖਦੇ ਨੇ ਤੇ ਸੰਗਤਾਂ ਦੇ ਰੂਬਰੂ ਕਰਾਉਂਦੇ ਨੇ ਤੇ ਉੱਥੇ ਹੀ ਜਨਤਾ ਫਿਰ ਢਾਹਾਂ ਮਾਰ ਕੇ ਰੋਣ ਲੱਗਦੀ ਹੈ। ਤਾਂ ਡੇਰੇ ਦੇ ਮੰਨਣ ਵਾਲਿਆਂ ਦੇ ਵਿੱਚ ਵੀ ਇਸ ਵੇਲੇ ਬਹੁਤ ਸਾਰੇ ਭਾਵ ਚੱਲ ਰਹੇ ਨੇ। ਤੁਸੀਂ ਵੀ ਜ਼ਰੂਰ ਕਮੈਂਟ ਸੈਕਸ਼ਨ 'ਚ ਦੱਸੋ, ਕਿਉਂਕਿ ਚਰਚਾਵਾਂ ਬਹੁਤ ਛਿੜ ਗਈਆਂ ਕਿ ਜੋ ਜਿਸ ਤਰੀਕੇ ਡੇਰੇ ਦੀ ਮਾਨਤਾ ਜਾਂ ਡੇਰੇ ਦੇ ਮੰਨਣ ਵਾਲਿਆਂ ਦਾ ਜੋ ਮਨ ਜਿਹੜਾ ਜੁੜਿਆ ਹੋਇਆ ਸੀ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਦੇ ਨਾਲ, ਉਹ ਇੱਕ ਨਵੇਂ ਚਿਹਰੇ ਦੇ ਨਾਲ ਅਚਾਨਕ ਕਿਵੇਂ ਜੁੜ ਪਾਏਗਾ। ਕੁਝ ਲੋਕ ਇਸ ਉੱਤੇ ਟਿੱਪਣੀਆਂ ਵੀ ਕਰਨ ਲੱਗੇ ਕਿ ਇੱਕ ਵਪਾਰੀ ਨੂੰ ਚੁਣ ਲਿਆ ਗਿਆ ਡੇਰੇ ਦੇ ਵਪਾਰ ਨੂੰ ਚਲਾਉਣ ਵਾਸਤੇ, ਅਜਿਹੀਆਂ ਟਿੱਪਣੀਆਂ ਵੀ ਹੋਈਆਂ। ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਦੱਸੋ। ਪਰ ਅੱਜ ਢਾਹਾਂ ਮਾਰਦੀ ਨਜ਼ਰ ਆਈ ਰਾਧਾ ਸੁਆਮੀ ਡੇਰਾ ਬਿਆਸ ਦੀ ਸੰਗਤ ਜਦੋਂ ਪਰਦਾ ਹਟਦਾ ਹੈ ਤੇ ਸਟੇਜ ਉੱਤੇ ਗੁਰਿੰਦਰ ਸਿੰਘ ਢਿੱਲੋਂ ਨਜ਼ਰ ਆਉਂਦੇ ਨੇ, ਫਿਰ ਦੂਜੀ ਵਾਰ ਦੁਬਾਰਾ ਪਰਦਾ ਹਟਦਾ ਤਾਂ ਜਸਦੀਪ ਸਿੰਘ ਗਿੱਲ ਨਜ਼ਰ ਆਉਂਦੇ ਨੇ ਤੇ ਬਾਬਾ ਜੀ ਗੁਰਿੰਦਰ ਸਿੰਘ ਢਿੱਲੋਂ ਹੱਥ ਰੱਖਦੇ ਨੇ, ਪਿੱਠ ਥਾਪੜਦੇ ਨੇ ਜਸਦੀਪ ਸਿੰਘ ਗਿੱਲ ਹੋਣਾਂ ਦੀ। ਤਾਂ ਬੀਤੇ ਦਿਨੀ ਰਾਧਾ ਸੁਆਮੀ ਡੇਰੇ ਦੀ ਗੱਦੀ ਨੂੰ ਲੈ ਕੇ ਜੋ ਖੁਲਾਸਾ ਹੋਇਆ, ਉਸ ਤੋਂ ਬਾਅਦ ਸ਼ਾਮ ਨੂੰ ਸਪਸ਼ਟੀਕਰਨ ਆਉਂਦਾ। ਰਾਧਾ ਸੁਆਮੀ ਡੇਰੇ ਬਿਆਸ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਜਿਹਾ ਨਹੀਂ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਹੁਣ ਕੋਈ ਵੀ ਅਹੁਦਾ ਨਹੀਂ ਸੰਭਾਲਣਗੇ, ਉਹ ਤਾਂ ਰਹਿਣਗੇ ਹੀ ਗੁਰੂ, ਪਰ ਉਹਨਾਂ ਦੇ ਨਾਲ ਨਾਲ ਜਿਹੜਾ ਆਉਣ ਵਾਲਾ ਅਧਿਕਾਰੀ ਹੈ ਉਹ ਉਹਨਾਂ ਨੇ ਚੁਣਿਆ, ਆਉਣ ਵਾਲੇ ਗੁਰੂ ਚੁਣੇ ਨੇ, ਤਾਂ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਜੋ ਨਵੇਂ ਗੁਰੂ ਨੇ ਉਹ ਨਾਲ ਰਹਿਣਗੇ, ਉਹ ਬਾਬਾ ਜੀ ਦਾ ਸਾਥ ਨਿਭਾਉਣਗੇ, ਸਟੇਜਾਂ ਤੇ ਵੀ ਨਾਲ ਬਹਿਣਗੇ, ਪਰ ਹਾਲੇ ਤੱਕ ਸਾਰੀ ਜ਼ਿੰਮੇਵਾਰੀ ਖੁਦ ਗੁਰਿੰਦਰ ਸਿੰਘ ਢਿੱਲੋਂ ਹੋਣੀ ਹੀ ਸੰਭਾਲਣਗੇ, ਜੋ ਕਿ ਮੌਜੂਦਾ ਮੁਖੀ ਨੇ ਡੇਰਾ ਬਿਆਸ ਦੇ। ਤਾਂ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਕੁਝ ਕਨਫਿਊਜ਼ਨ ਹੋ ਗਈ ਸੀ। ਜੋ ਡੇਰੇ ਨੂੰ ਮੰਨਣ ਵਾਲੇ ਨੇ, ਜੋ ਸੰਗਤਾਂ ਨੇ, ਉਹ ਅੱਜ ਉਦੋਂ ਭਾਵੁਕ ਹੋ ਗਈਆਂ, ਢਾਹਾਂ ਮਾਰ ਕੇ ਰੋਣ ਲੱਗੇ। ਅਜਿਹੀ ਜਾਣਕਾਰੀ ਡੇਰੇ ਦੇ ਵਿੱਚੋਂ ਸਾਹਮਣੇ ਆਈ, ਤਸਵੀਰਾਂ ਕੁਝ ਸਾਹਮਣੇ ਆਈਆਂ ਕਿ ਜਦੋਂ ਸਟੇਜ ਤੇ ਪਰਦਾ ਹਟਦਾ ਹੈ ਤਾਂ ਪਹਿਲਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਦੇਖ ਕੇ ਜਨਤਾ ਭਾਵੁਕ ਹੋ ਜਾਂਦੀ ਹੈ, ਸੰਗਤ ਢਾਹਾਂ ਮਾਰ ਕੇ ਰੋਣ ਲੱਗੀ ਕਿ ਉਹਨਾਂ ਦੇ ਬਾਬਾ ਜੀ ਉੱਥੇ ਮੌਜੂਦ ਨੇ, ਕਿਉਂਕਿ ਬਹੁਤ ਸਾਰਿਆਂ ਨੂੰ ਐਂ ਲੱਗਿਆ ਸੀ ਕਿ ਸ਼ਾਇਦ ਹੁਣ ਤੋਂ ਸਤਸੰਗ ਨਵੇਂ ਚੁਣੇ ਗਏ ਬਾਬਾ ਜੀ ਹੀ ਕਰਨਗੇ। ਪਰ ਦੂਜੀ ਵਾਰ ਜਦੋਂ ਪਰਦਾ ਖੁੱਲ੍ਹਦਾ ਤਾਂ ਫਿਰ ਉਦੋਂ ਜਿਹੜਾ ਕੀ ਹੈ, ਤਾਂ ਫਿਰ ਜਿਹੜਾ ਕੀ ਹੈ ਨਵੇਂ ਚੁਣੇ ਗਏ ਬਾਬਾ ਜੀ ਜਸਦੀਪ ਸਿੰਘ ਗਿੱਲ ਸਟੇਜ ਤੇ ਆਉਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਗੁਰਿੰਦਰ ਸਿੰਘ ਢਿੱਲੋਂ ਜਸਦੀਪ ਸਿੰਘ ਗਿੱਲ ਹੋਣਾਂ ਦੀ ਪਿੱਠ ਥਾਪੜਦੇ ਨੇ, ਉਹਨਾਂ ਦੀ ਪਿੱਠ ਤੇ ਹੱਥ ਰੱਖਦੇ ਨੇ ਤੇ ਸੰਗਤਾਂ ਦੇ ਰੂਬਰੂ ਕਰਾਉਂਦੇ ਨੇ ਤੇ ਉੱਥੇ ਹੀ ਜਨਤਾ ਫਿਰ ਢਾਹਾਂ ਮਾਰ ਕੇ ਰੋਣ ਲੱਗਦੀ ਹੈ। ਤਾਂ ਡੇਰੇ ਦੇ ਮੰਨਣ ਵਾਲਿਆਂ ਦੇ ਵਿੱਚ ਵੀ ਇਸ ਵੇਲੇ ਬਹੁਤ ਸਾਰੇ ਭਾਵ ਚੱਲ ਰਹੇ ਨੇ। ਤੁਸੀਂ ਵੀ ਜ਼ਰੂਰ ਕਮੈਂਟ ਸੈਕਸ਼ਨ 'ਚ ਦੱਸੋ, ਕਿਉਂਕਿ ਚਰਚਾਵਾਂ ਬਹੁਤ ਛਿੜ ਗਈਆਂ ਕਿ ਜੋ ਜਿਸ ਤਰੀਕੇ ਡੇਰੇ ਦੀ ਮਾਨਤਾ ਜਾਂ ਡੇਰੇ ਦੇ ਮੰਨਣ ਵਾਲਿਆਂ ਦਾ ਜੋ ਮਨ ਜਿਹੜਾ ਜੁੜਿਆ ਹੋਇਆ ਸੀ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਦੇ ਨਾਲ, ਉਹ ਇੱਕ ਨਵੇਂ ਚਿਹਰੇ ਦੇ ਨਾਲ ਅਚਾਨਕ ਕਿਵੇਂ ਜੁੜ ਪਾਏਗਾ। ਕੁਝ ਲੋਕ ਇਸ ਉੱਤੇ ਟਿੱਪਣੀਆਂ ਵੀ ਕਰਨ ਲੱਗੇ ਕਿ ਇੱਕ ਵਪਾਰੀ ਨੂੰ ਚੁਣ ਲਿਆ ਗਿਆ ਡੇਰੇ ਦੇ ਵਪਾਰ ਨੂੰ ਚਲਾਉਣ ਵਾਸਤੇ, ਅਜਿਹੀਆਂ ਟਿੱਪਣੀਆਂ ਵੀ ਹੋਈਆਂ। ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਦੱਸੋ। ਪਰ ਅੱਜ ਢਾਹਾਂ ਮਾਰਦੀ ਨਜ਼ਰ ਆਈ ਰਾਧਾ ਸੁਆਮੀ ਡੇਰਾ ਬਿਆਸ ਦੀ ਸੰਗਤ ਜਦੋਂ ਪਰਦਾ ਹਟਦਾ ਹੈ ਤੇ ਸਟੇਜ ਉੱਤੇ ਗੁਰਿੰਦਰ ਸਿੰਘ ਢਿੱਲੋਂ ਨਜ਼ਰ ਆਉਂਦੇ ਨੇ, ਫਿਰ ਦੂਜੀ ਵਾਰ ਦੁਬਾਰਾ ਪਰਦਾ ਹਟਦਾ ਤਾਂ ਜਸਦੀਪ ਸਿੰਘ ਗਿੱਲ ਨਜ਼ਰ ਆਉਂਦੇ ਨੇ ਤੇ ਬਾਬਾ ਜੀ ਗੁਰਿੰਦਰ ਸਿੰਘ ਢਿੱਲੋਂ ਹੱਥ ਰੱਖਦੇ ਨੇ, ਪਿੱਠ ਥਾਪੜਦੇ ਨੇ ਜਸਦੀਪ ਸਿੰਘ ਗਿੱਲ ਹੋਣਾਂ ਦੀ। ਤਾਂ ਬੀਤੇ ਦਿਨੀ ਰਾਧਾ ਸੁਆਮੀ ਡੇਰੇ ਦੀ ਗੱਦੀ ਨੂੰ ਲੈ ਕੇ ਜੋ ਖੁਲਾਸਾ ਹੋਇਆ, ਉਸ ਤੋਂ ਬਾਅਦ ਸ਼ਾਮ ਨੂੰ ਸਪਸ਼ਟੀਕਰਨ ਆਉਂਦਾ। ਰਾਧਾ ਸੁਆਮੀ ਡੇਰੇ ਬਿਆਸ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਜਿਹਾ ਨਹੀਂ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਹੁਣ ਕੋਈ ਵੀ ਅਹੁਦਾ ਨਹੀਂ ਸੰਭਾਲਣਗੇ, ਉਹ ਤਾਂ ਰਹਿਣਗੇ ਹੀ ਗੁਰੂ, ਪਰ ਉਹਨਾਂ ਦੇ ਨਾਲ ਨਾਲ ਜਿਹੜਾ ਆਉਣ ਵਾਲਾ ਅਧਿਕਾਰੀ ਹੈ ਉਹ ਉਹਨਾਂ ਨੇ ਚੁਣਿਆ, ਆਉਣ ਵਾਲੇ ਗੁਰੂ ਚੁਣੇ ਨੇ, ਤਾਂ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਜੋ ਨਵੇਂ ਗੁਰੂ ਨੇ ਉਹ ਨਾਲ ਰਹਿਣਗੇ, ਉਹ ਬਾਬਾ ਜੀ ਦਾ ਸਾਥ ਨਿਭਾਉਣਗੇ, ਸਟੇਜਾਂ ਤੇ ਵੀ ਨਾਲ ਬਹਿਣਗੇ, ਪਰ ਹਾਲੇ ਤੱਕ ਸਾਰੀ ਜ਼ਿੰਮੇਵਾਰੀ ਖੁਦ ਗੁਰਿੰਦਰ ਸਿੰਘ ਢਿੱਲੋਂ ਹੋਣੀ ਹੀ ਸੰਭਾਲਣਗੇ, ਜੋ ਕਿ ਮੌਜੂਦਾ ਮੁਖੀ ਨੇ ਡੇਰਾ ਬਿਆਸ ਦੇ। ਤਾਂ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਕੁਝ ਕਨਫਿਊਜ਼ਨ ਹੋ ਗਈ ਸੀ। ਜੋ ਡੇਰੇ ਨੂੰ ਮੰਨਣ ਵਾਲੇ ਨੇ, ਜੋ ਸੰਗਤਾਂ ਨੇ, ਉਹ ਅੱਜ ਉਦੋਂ ਭਾਵੁਕ ਹੋ ਗਈਆਂ, ਢਾਹਾਂ ਮਾਰ ਕੇ ਰੋਣ ਲੱਗੇ। ਅਜਿਹੀ ਜਾਣਕਾਰੀ ਡੇਰੇ ਦੇ ਵਿੱਚੋਂ ਸਾਹਮਣੇ ਆਈ, ਤਸਵੀਰਾਂ ਕੁਝ ਸਾਹਮਣੇ ਆਈਆਂ ਕਿ ਜਦੋਂ ਸਟੇਜ ਤੇ ਪਰਦਾ ਹਟਦਾ ਹੈ ਤਾਂ ਪਹਿਲਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਦੇਖ ਕੇ ਜਨਤਾ ਭਾਵੁਕ ਹੋ ਜਾਂਦੀ ਹੈ, ਸੰਗਤ ਢਾਹਾਂ ਮਾਰ ਕੇ ਰੋਣ ਲੱਗੀ ਕਿ ਉਹਨਾਂ ਦੇ ਬਾਬਾ ਜੀ ਉੱਥੇ ਮੌਜੂਦ ਨੇ, ਕਿਉਂਕਿ ਬਹੁਤ ਸਾਰਿਆਂ ਨੂੰ ਐਂ ਲੱਗਿਆ ਸੀ ਕਿ ਸ਼ਾਇਦ ਹੁਣ ਤੋਂ ਸਤਸੰਗ ਨਵੇਂ ਚੁਣੇ ਗਏ ਬਾਬਾ ਜੀ ਹੀ ਕਰਨਗੇ। ਪਰ ਦੂਜੀ ਵਾਰ ਜਦੋਂ ਪਰਦਾ ਖੁੱਲ੍ਹਦਾ ਤਾਂ ਫਿਰ ਉਦੋਂ ਜਿਹੜਾ ਕੀ ਹੈ, ਤਾਂ ਫਿਰ ਜਿਹੜਾ ਕੀ ਹੈ ਨਵੇਂ ਚੁਣੇ ਗਏ ਬਾਬਾ ਜੀ ਜਸਦੀਪ ਸਿੰਘ ਗਿੱਲ ਸਟੇਜ ਤੇ ਆਉਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਗੁਰਿੰਦਰ ਸਿੰਘ ਢਿੱਲੋਂ ਜਸਦੀਪ ਸਿੰਘ ਗਿੱਲ ਹੋਣਾਂ ਦੀ ਪਿੱਠ ਥਾਪੜਦੇ ਨੇ, ਉਹਨਾਂ ਦੀ ਪਿੱਠ ਤੇ ਹੱਥ ਰੱਖਦੇ ਨੇ ਤੇ ਸੰਗਤਾਂ ਦੇ ਰੂਬਰੂ ਕਰਾਉਂਦੇ ਨੇ।